ਇਹ ਪੀਣ ਵਾਲਾ ਪਾਣੀ ਪੂਣੀ ਦਾ ਇੱਥੇ ਪ੍ਰਬੰਧ ਹੈਗਾ, ਲੈਟਰਿਨ?
ਬਾਥਰੂਮ ਦਾ ਤਾਂ ਹੈਗਾ ਪ੍ਰਬੰਧ, ਪਰ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂ। ਪੀਣ ਵਾਲੇ ਪਾਣੀ ਦਾ।
ਜਿਹੜੀ ਆਮ ਆਦਮੀ ਪਾਰਟੀ ਸਰਕਾਰ ਸੀ, ਇਹ ਤਾਂ ਕਹਿੰਦੀ ਸੀ ਕਿਸਾਨ ਨੂੰ ਮੰਡੀ ਵਿੱਚ ਨਹੀਂ ਰੋਣ ਦਿੱਤਾ ਜਾਊਗਾ, ਉਹਨਾਂ ਦਾ ਜਿਹੜਾ ਮਾਲ ਆ ਨਾਲ ਦੀ ਨਾਲ ਚੱਕਿਆ ਜਾਊਗਾ ਤੋਲਣ ਤੋਂ ਬਾਅਦ, ਕੀ ਕਹੋਗੇ?
ਕੋਈ ਹੱਲ ਨਹੀਂ ਗਾ ਜੀ, ਕੋਈ ਵੀ ਹੱਲ ਨਹੀਂ ਗਾ ਹੁੰਦਾ। ਵੇਖ ਲਓ ਕੀ ਹਾਲ ਹੋਇਆ ਪਿਆ, ਜਾਂ ਕੋਈ ਕਿਸੇ ਦੀ ਸੁਣਵਾਈ ਨਹੀਂ ਇੱਥੇ। ਹਾਂ ਜਮਾ।
ਮਤਲਬ ਕੁੱਲ ਮਿਲਾ ਕੇ ਖੱਜਲ ਖੁਆਰੀ ਹੋ ਰਹੀ ਹੈ।
ਖੱਜਲ ਖੁਆਰੀ ਹੋ ਰਹੀ ਹੈ।
ਕਹਿਣ ਦਾ ਮਤਲਬ ਹੈ ਮਾਲਕ ਵੀ ਆਪ ਤੇ ਲੇਬਰ ਵੀ ਆਪ।
ਹਾਂ, ਮਾਲਕ ਵੀ ਆਪ ਤੇ ਲੇਬਰ ਵੀ ਆਪ। ਕੋਈ
ਤਾਂ ਕਹਿੰਦੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਜਿਹੜਾ ਘੱਟ।
ਵੀ ਸਾਡੇ ਜਿੰਨੇ ਵੀ ਸਾਰੇ ਬੰਦੇ ਤਕਰੀਬਨ ਭਾਏ ਹੋਏ ਆ, ਵੀ ਚੈੱਕ ਕਰ ਸਕਦੇ ਆ, ਜੇ ਕੋਈ ਨਹੀਂ ਹੈਗਾ ਤੇ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ।
ਦੌਰਾ ਅਸੀਂ ਕੀਤਾ, ਸਾਨੂੰ ਸਿਰਫ ਇੱਕ ਮੇਨ ਐਂਟਰੀ ਤੇ ਹੀ ਬੰਦਾ ਦਿੱਤਾ ਪਾਣੀ ਵਾਲਾ, ਉਸ ਤੋਂ ਇਲਾਵਾ ਕੋਈ ਦਿਸਾ ਨਹੀਂ।
ਹੈ ਪਾਣੀ ਦਾ ਕਈ ਵਾਰੀ ਨਾ, ਕਈ ਵਾਰੀ ਹਰੇਕ ਕਿਸਾਨ ਨੂੰ ਵੀ ਲੱਗਿਆ ਹੁੰਦਾ ਵੀ ਮੈਂ ਯਾਰ ਘਰ ਦਾ ਪਾਣੀ ਪੀਣਾ।
ਢੇਰੀ ਆ ਮਿਲ ਕੇ ਕੀਤੀ ਹੋਈ, ਮਾਲ ਸਾਡਾ ਚੱਕਿਆ ਨਹੀਂ ਗਿਆ।
ਨਹੀਂ ਕੋਈ ਇਹ ਤਾਂ ਮੁੱਲ 'ਚ ਤਾਂ ਕੋਈ ਫਰਕ ਹੋ ਸਕਦਾ।
ਸਤਿ ਸ਼੍ਰੀ ਅਕਾਲ ਜੀ, Lok khaber tv ਦੇਖ ਰਹੇ ਹੋ, ਮੈਂ ਆ ਤੁਹਾਡੇ ਨਾਲ ਜਗਰੂਪ ਸਿੰਘ ਮਾਨ। ਇਸ ਵਕਤ ਅਸੀਂ ਮੌਜੂਦ ਹੈਗੇ ਆ ਤਲਵੰਡੀ ਭਾਈ ਦੀ ਦਾਣਾ ਮੰਡੀ ਵਿਖੇ, ਜਿੱਥੇ ਕਿ ਅੱਜ ਅਸੀਂ ਤਲਵੰਡੀ ਭਾਈ ਦਾਣਾ ਮੰਡੀ ਦਾ ਜਿਹੜਾ ਦੌਰਾ ਕੀਤਾ, ਦੇਖਣ ਆਏ ਸੀ ਕੀ ਕੀ ਪ੍ਰਬੰਧ ਹੈਗੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈਗਾ, ਲੈਟਰਿਨ ਬਾਥਰੂਮ ਦਾ ਪ੍ਰਬੰਧ ਹੈਗਾ ਤੇ ਕੋਈ ਕਿਸਾਨਾਂ ਨੂੰ, ਕਿਸਾਨ ਵੀਰਾਂ ਨੂੰ ਕੋਈ ਦਿੱਕਤ ਤਾਂ ਨਹੀਂ ਆ ਰਹੀ। ਸੋ ਆਪਾਂ ਗੱਲਬਾਤ ਕਰਦੇ ਹਾਂ ਕਿ ਸਰਕਾਰਾਂ ਦਾਅਵੇ ਕਰਦੀਆਂ ਸੀਗੀਆਂ ਕਿ ਅਸੀਂ ਜਿਹੜੇ ਕਿਸਾਨ ਆ ਮੰਡੀਆਂ ਵਿੱਚ ਨਹੀਂ ਰੁਲਣ ਦੇਵਾਂਗੇ, ਕਿਉਂਕਿ ਕਿਸਾਨ ਦਾ ਤੁਲਾਈ ਦੇ ਨਾਲ ਦੀ ਨਾਲ ਜਿਹੜਾ ਝੋਨਾ ਮਾਲ ਆ ਚੱਕਿਆ ਜਾਊਗਾ। ਸੋ ਆਪਾਂ ਗੱਲਬਾਤ ਕਰਦੇ ਹਾਂ, ਮੰਡੀ ਵਿੱਚ ਮੌਜੂਦ ਆ, ਕਿਸਾਨ ਸਾਡੇ ਨਾਲ ਮੌਜੂਦ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਕਾਰੀ ਲੈਂਦੇ ਹਾਂ। ਹਾਂਜੀ ਬਾਪੂ ਜੀ, ਕੀ ਨਾਮ ਤੁਹਾਡਾ ਜੀ?
ਕੁਲਵੰਤ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਰਾਜ ਜੀ।
ਬਾਪੂ ਜੀ, ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇੱਥੇ ਮੰਡੀ ਵਿੱਚ ਝੋਨਾ ਲਿਆਂਦੇ ਨੂੰ?
ਅਸੀਂ ਜੀ ਆਪਣਾ ਸ਼ਨੀਵਾਰ ਦੇ ਆਏ ਆ ਜੀ।
ਅੱਛਾ ਜੀ, ਸ਼ਨੀਵਾਰ। ਕਿੰਨੇ ਦਿਨ ਹੋ ਗਏ ਅੱਜ?
ਅੱਜ ਸ਼ਨੀ ਐ ਦੋ, ਸੋਮ ਤਿੰਨ, ਮੰਗਲ ਚਾਰ, ਅੱਜ ਬੁੱਧਵਾਰ।
ਹਾਂਜੀ।
5 ਦਿਨ ਹੋ ਗਏ।
5 ਦਿਨ ਹੋ ਗਏ।
ਹਾਂ।
ਤੇ ਝੋਨਾ ਤੁਲਦਾ ਟਾਈਮ ਨਾਲ, ਤੁਲਾਈ ਹੋਈ ਜਾਂਦੀ ਹੈ?
ਕੋਈ ਨਹੀਂ ਤੁਲਦਾ ਜੀ। ਆ ਰਾਤ ਸਾਨੂੰ ਇਹ ਤੁਲਾ 11 ਵਜੇ ਤਾਈਂ ਬਹਾ ਕੇ ਆਂਦੇ ਜੀ ਨਹੀਂ, ਇਹ ਸਵੇਰੇ ਤੋਲਾਂਗੇ। ਆ ਤਿੰਨ ਢੇਰੀਆਂ ਨਿੱਕੀਆਂ ਨਿੱਕੀਆਂ ਰਹਿ ਗਈਆਂ ਸੀ ਤੇ ਸਵੇਰੇ ਅਸੀਂ ਤੋਲਾਂਗੇ, ਤੇ ਅਜੇ ਤਾਈਂ ਇੱਥੇ ਕੋਈ ਲੇਬਰ ਦਾ ਪ੍ਰਬੰਧ ਨਹੀਂ, ਕੋਈ ਨਾ ਕੋਈ ਲੇਬਰ ਹੀ ਹੈ ਨਹੀਂ ਪਹਿਲੀ ਗੱਲ।
ਅੱਛਾ, ਲੇਬਰ ਵੀ ਹੈ ਨਹੀਂ ਗੀ। ਲੇਬਰ ਫਿਰ ਕੰਮ, ਜਦੋਂ ਲੇਬਰ ਹੈ ਨਹੀਂ ਫਿਰ ਕੰਮ ਕਿਵੇਂ ਚੱਲਦਾ?
ਆਉਂਦੀ, ਉਹ ਮਰਜ਼ੀ ਨਾਲ ਆਉਂਦੇ ਆ ਜੀ।
ਪਿੰਡਾਂ ਤੋਂ ਆਉਂਦੇ ਆ?
ਹਾਂ, ਕੋਈ ਭਈਏ ਵੀ ਇਹਨਾਂ ਦੇ ਆਏ ਨਹੀਂ, ਅਸੀਂ ਤਾਂ ਆਏ ਨਹੀਂ ਐਤਕੀ ਸਾਡੇ, ਉਹ ਹਰ ਸਾਲ ਹੀ ਇਹਨਾਂ ਦੇ ਇਹੋ ਕੰਮ।
ਅੱਛਾ ਅੱਛਾ। ਹਰ ਸਾਲ ਲੇਬਰ ਆਉਂਦੀ ਆ, ਪਿੰਡਾਂ 'ਚ ਆਉਂਦੀ ਆ, ਆਪਦੀ ਮਰਜ਼ੀ ਨਾਲ, ਮਨ ਮਰਜ਼ੀ ਨਾਲ ਆਉਂਦੀ ਤੇ ਮਨ ਮਰਜ਼ੀ ਅੱਛਾ ਅੱਛਾ।
ਮਰਜ਼ੀ ਨਾਲ ਆਉਂਦੀ ਆ।
ਤੇ ਜੇ ਬਾਪੂ ਆਪਾਂ ਗੱਲ ਕਰੀਏ, ਪੀਣ ਵਾਲਾ ਪਾਣੀ ਪੂਣੀ ਦਾ ਇੱਥੇ ਪ੍ਰਬੰਧ ਹੈਗਾ, ਲੈਟਰਿਨ ਬਾਥਰੂਮ?
ਕੋਈ ਨਹੀਂ, ਲਾਈਟ ਬਾਥਰੂਮ ਦਾ ਤਾਂ ਹੈਗਾ ਪ੍ਰਬੰਧ, ਪਰ ਪੀਣ ਵਾਲੇ ਪਾਣੀ ਦਾ ਕੋਈ ਪ੍ਰਬੰਧ ਨਹੀਂ। ਪੀਣ ਵਾਲੇ ਪਾਣੀ ਦਾ ਕੋਈ
ਕਿਤੇ ਕੁਛ ਨਹੀਂ ਗਾ। ਮੈਂ ਇੱਥੋਂ ਕਿਲੋ 2 ਕਿਲੋਮੀਟਰ ਬਾਹਰ ਜਾ ਕੇ ਤੇ ਲੈਟਰਿੰਗ ਜਾ ਕੇ ਆਏ ਆ।
ਥਾਂ ਨਹੀਂ ਗਾ।
ਕਿਸੇ ਪਾਸੇ ਨਹੀਂ ਇੱਥੇ ਲਾਈਟਾਂ ਮਾੜੀਆਂ ਮੋਟੀਆਂ ਜਿਹੀਆਂ ਬਣੀਆਂ, ਕਿਸੇ ਵੀ ਕੰਮ ਨਹੀਂ ਮਤਲਬ ਉੱਥੇ ਬਣੀਆਂ, ਕਿਸੇ ਕੋਈ ਨਹੀਂ ਚੱਲਦਾ ਕੰਮ ਕਿਸੇ ਪਾਸੇ। ਹਾਂ।
ਨਹੀਂ ਤੇ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਸੀ, ਇਹ ਤਾਂ ਕਹਿੰਦੀ ਸੀ ਕਿਸਾਨ ਨੂੰ ਮੰਡੀ ਵਿੱਚ ਨਹੀਂ ਰੋਣ ਦਿੱਤਾ ਜਾਊਗਾ, ਉਹਨਾਂ ਦਾ ਜਿਹੜਾ ਮਾਲ ਆ ਨਾਲ ਦੀ ਨਾਲ ਚੱਕਿਆ ਜਾਊਗਾ ਤੋਲਣ ਤੋਂ ਬਾਅਦ। ਕੀ ਕਹੋਗੇ ਤੁਸੀਂ?
ਨਾ, ਕੋਈ ਹਾਲ ਨਹੀਂ ਗਾ ਜੀ।
ਅੱਛਾ ਜੀ।
ਕੋਈ ਵੀ ਹੱਲ ਨਹੀਂ ਗਾ ਹੁੰਦਾ। ਵੇਖ ਲਓ ਕੀ ਹਾਲ ਹੋਇਆ ਪਿਆ ਜਾ ਕੇ, ਕੋਈ ਕਿਸੇ ਦੀ ਸੁਣਵਾਈ ਨਹੀਂ ਇੱਥੇ ਚੱਲਦੀ।
ਅੱਛਾ ਅੱਛਾ।
ਹਾਂ, ਜਮਾਂ ਹੀ।
ਤੇ ਤੁਸੀਂ ਇੱਥੋਂ ਚੇਅਰਮੈਨ ਨਾਲ ਗੱਲਬਾਤ ਕੀਤੀ ਹੈ ਵੀ ਸਾਨੂੰ ਇੱਥੇ ਪ੍ਰਬੰਧ ਚਾਹੀਦਾ?
ਨਹੀਂ, ਨਹੀਂ, ਕੋਈ ਨਹੀਂ ਕੀਤੀ। ਹਾਂ, ਅਸੀਂ ਨਹੀਂ ਕਿਸੇ ਨਾਲ ਵੀ ਗੱਲ ਕੀਤੀ ਹੈ। ਸਾਨੂੰ ਆਇਆ ਨੂੰ ਅੱਜ 3-4 ਦਿਨ ਹੋ ਗਏ।
ਅਨਪੜ੍ਹ ਬੰਦੇ ਤੇ ਬਹਿਣ ਵਾਲੇ ਹੀ ਆ।
ਹਾਂ, ਬਹਿਣ ਵਾਲੇ ਹੀ ਆ ਬਸ ਇੱਥੇ ਢੇਰੀ।
ਕੋਈ ਇੱਕ ਸੁਣਾਈ ਨਾ ਸਾਡੀ ਕੋਈ ਸੁਣਦਾ ਹੀ ਆ, ਨਾ ਸਾਡੀ ਕੋਈ ਜੂਨੀਅਰ ਇੱਥੇ ਕੁਛ ਨਹੀਂ। ਆਈ ਤਾਂ ਆ ਬਈਆਂ ਨੇ ਆ ਪਾਸੇ ਝੁੱਗੀਆਂ ਪਾ ਕੇ ਬੈਠੇ ਆ। ਇਹ ਤਿੰਨ ਚਾਰ ਵਾਰੀ ਤਾਂ ਇਹਨਾਂ ਨੂੰ ਉਠਾ ਚੁੱਕੀ ਕਿਸਾਨ ਯੂਨੀਅਨ। ਇਹ ਹਰ ਸਾਲ ਹੀ ਫੇਰ ਪਾ ਲੈਂਦੇ। ਉਧਰ ਅਸੀਂ ਬਾਥਰੂਮ ਕਰਨ ਨੂੰ ਹੀ ਹਾਂ ਨਹੀਂ, ਪਹਿਲੀ ਗੱਲ। ਉਧਰ ਜਾਈਦਾ ਤੇ ਉਹ ਆਂਦੀਆਂ ਸਾਡੀਆਂ ਝੁੱਗੀਆਂ ਇੱਧਰ, ਇੱਧਰ ਨੂੰ ਮੂੰਹ ਚੱਕ ਕੇ ਉੱਥੇ ਜਾਈਦਾ, ਲੈਟਰੀਨ ਜਾਂਦੀ ਜਦੋਂ ਉੱਥੇ ਜਾਈਦਾ, ਇੱਥੇ ਬਾਥਰੂਮ ਕਰਨ ਨੂੰ ਹੀ ਥਾਂ ਹੈ ਨਹੀਂ।
ਬਾਪੂ ਜੀ, ਆਪਾਂ ਗੱਲ ਕਰੀਏ ਹੁਣ, ਇੰਨੀ ਧੁੱਪ ਆ, ਇੰਨੀ ਗਰਮੀ ਆ, ਤੇ ਫਿਰ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਿਵੇਂ, ਪਾਣੀ ਦਾ?
ਪਾਣੀ ਦਾ ਜੀ ਘਰਾਂ ਤੋਂ ਬੋਤਲਾਂ ਲੈ ਕੇ ਆਈਦੀਆਂ।
ਅੱਛਾ ਅੱਛਾ।
ਘਰਾਂ ਤੋਂ ਨਾਲ ਰੋਟੀ ਆਉਂਦੀ, ਉਦੋਂ ਬੋਤਲਾਂ ਮੰਗਵਾ ਲਈਦੀਆਂ ਤੇ ਉਹ ਸਾਰੀ ਦਿਹਾੜੀ ਉਹ 2 ਕਿਲੋ ਦੀ ਬੋਤਲ ਮੰਗਵਾ ਲਈ, ਉਹ ਪੀਂਦੇ ਰਹੀਦਾ ਹੌਲੀ ਹੌਲੀ।
ਚਾਹ ਲੈ ਕੇ ਆਉਂਦਾ ਤਾਂ
ਹਾਂ, ਪਾਣੀ ਦੀ ਬੋਤਲ ਲਈ ਤੇ ਤੱਤਾ ਪਾਣੀ ਪੀਣਾ ਪੈਂਦਾ ਜੇ ਕੋਈ ਪੀਵੇ, ਉਹ ਟੈਂਕੀਆਂ ਦਾ ਤੱਤਾ ਪਾਣੀ ਆ।
ਬਾਪੂ ਜੀ, ਆਪਾਂ ਗੱਲ ਕਰੀਏ ਇੱਥੇ ਜਾਂ ਬਾਰਦਾਨਾ ਮਿਲੀ ਜਾਂਦਾ ਵਧੀਆ ਸਹੀ ਠੀਕ ਦੇ ਨਾਲ?
ਬਾਅਦ ਨਾ ਜੀ ਆਹ ਪੁਰਾਣਾ ਸੈਲਰਾਂ ਦੇ ਚੱਕ ਚੱਕ ਲੈ ਕੇ ਭਰੀ ਜਾਂਦੇ।
ਅੱਛਾ ਅੱਛਾ।
ਕੋਈ ਇਹ ਕੱਲ੍ਹ ਹੀ ਇਹਨਾਂ ਨੇ ਕੰਮ ਚਲਾਇਆ ਭਰਨ ਦਾ ਪਹਿਲੇ ਦਿਨ ਹੀ, ਤੇ ਆਹ ਰਾਤ ਇਹਨਾਂ ਨੇ ਆ ਪੁਰਾਣਾ ਬਾਰਦਾਨਾ ਲਿਆ ਕੇ ਭਰੀਆਂ ਕੁਛ ਬੋਰੀਆਂ।
ਠੀਕ ਹੈ, ਠੀਕ ਹੈ।
ਜਿਹੜੇ ਪਹਿਲਾਂ ਦੇ ਬੈਠੇ ਸੀ ਉਹਨਾਂ ਨੂੰ ਕੱਲ੍ਹ ਰਾਤ ਤੋਰਿਆ ਇਹਨਾਂ ਨੇ, ਜਿਹੜੇ 11-11 ਦਿਨਾਂ ਦੇ ਬੈਠੇ ਸੀ।
ਤੇ ਬਾਪੂ ਜੀ, ਆਪਾਂ ਗੱਲ ਕਰੀਏ ਜਿਹੜਾ ਝੋਨੇ ਦਾ ਮੌਸਰ ਹੈਗਾ, ਕੱਢ ਕੇ ਤੋਲਦੇ, ਚੈੱਕ ਕਰਕੇ ਭੇਜਦੇ ਆ?
ਹਾਂਜੀ, ਭਰਦੇ ਹੀ ਨਹੀਂ ਮਨਾ ਚਿਰ।
ਅੱਛਾ ਅੱਛਾ।
ਭਰਦੇ ਹੀ ਨਹੀਂ ਇਹ।
ਕਿੰਨਾ ਕਹਿੰਦੇ ਆ, ਕਿੰਨਾ ਮੌਸਰ ਚਾਹੀਦਾ?
17 ਚਾਹੀਦਾ ਜੀ।
ਅੱਛਾ ਅੱਛਾ।
ਤੇ ਇੱਥੇ 14 14 ਮੋਚਰ।
14 ਚ ਆਹ ਹੁਣ 15 ਹੀ ਆ, ਇਹਦੇ ਚ ਦੱਸ ਹੁਣ ਕੀ ਕਰੀਏ, ਸਾਨੂੰ ਵੱਧ ਦੇਣਗੇ ਪੈਸੇ।
ਕੀ ਕਹਿੰਦੇ ਬਾਈ ਤੁਸੀਂ?
ਵੀ 14 14 ਮੋਚਰ, 15 15 ਮੋਚਰ, ਉਹਨੂੰ ਵੀ 4 4 5 5 ਦਿਨ ਲਾਈ ਜਾਂਦੇ ਆ।
ਅੱਛਾ ਅੱਛਾ, ਚੱਕਦੇ ਨਹੀਂ?
ਹਾਂ।
ਠੀਕ ਹੈ, ਠੀਕ ਹੈ।
ਭਰਦੇ ਨਹੀਂ ਗੇ।
ਕੀ ਕੀ ਕਹਿੰਦੇ ਕੀ ਆ?
ਬਸ ਇਹ ਹੀ ਆਂਦੇ ਖਿਲਾਰੀ ਚੱਲੋ, ਖਿਲਾਰੀ ਚੱਲੋ। ਤੇ ਖਿਲਾਰਨ ਨਾਲ ਵੀ ਬੋਚਰ 15 16 ਆਉਂਦਾ, 15 16, 15 16 ਤੇ ਵੀ ਨਹੀਂ ਭਰਦੇ। ਹਾਂ, ਬਸ ਖੱਜਲ ਖਵਾਰੀ ਬਾਹਲੀ ਆ।
ਸਾਡੇ ਕੋਲ 5-5 ਹਜ਼ਾਰ
ਉਹ ਤਾਂ ਚਲੋ ਕੁਦਰਤੀ ਆ, ਜਿਵੇਂ ਹੁਣ ਮੀਂਹ ਵੀ ਪੈ ਕੇ ਹਟੇ ਆ, ਆਪਾਂ ਕਹਿ ਦਈਏ ਤਰੇਲਾਂ ਵੀ ਪੈਂਦੀਆਂ, ਸ਼ਾਇਦ ਉਹਨਾਂ ਨਾਲ ਵੀ ਗਿੱਲਾ ਗੁੱਲਾ ਹੋ ਜਾਂਦਾ ਝੋਨਾ ਦਾ।
ਨਹੀਂ, ਰਾਤ ਨੂੰ ਤਾਂ ਹੋ ਜਾਂਦਾ, ਪਰ ਤੜਕੇ ਜਦੋਂ ਹੁਣ ਧੁੱਪਾਂ ਧੱਪਾਂ ਲੱਗਦੀਆਂ ਉਦੋਂ 14 15 16 ਮੋਚਰ ਆਉਂਦਾ, ਫਿਰ ਵੀ ਨਹੀਂ ਭਰਦੇ, ਫਿਰ ਵੀ 4 4 5 5 ਦਿਨ ਲੰਘ ਜਾਂਦੇ ਆ।
ਹਾਂ।
ਇਹ ਨਾਲ ਇਹਦਾ ਮਤਲਬ ਵੀ ਕੁੱਲ ਮਿਲਾ ਕੇ ਖੱਜਲ ਖੁਆਰੀ ਹੋ ਰਹੀ ਹੈ।
ਹਾਂ, ਹੋ ਰਹੀ ਆ, ਹੋ ਰਹੀ ਆ, ਖੱਜਲ ਖੁਆਰੀ ਹੋ ਰਹੀ ਆ।
ਕੋਈ ਇਹਨਾਂ ਕੋਲ ਰਾਤ ਨੂੰ ਉਹਨਾਂ ਦੇ ਅਸੀਂ ਦਿਨੇ ਸੁਕਾਉਣੇ, ਉਹਨਾਂ ਦੇ ਰਾਤ ਨੂੰ ਤਰੇਲ ਨਾਲ ਭਿੱਜ ਜਾਂਦਾ। ਉੱਥੇ ਤੇ ਉੱਥੇ ਨਾ ਕੋਈ ਤਰਪਾਲ ਚਾਹੀਦਾ ਨਾ ਕੁਛ, ਕੋਈ ਇੱਥੇ ਪ੍ਰਬੰਧ ਨਹੀਂ ਕੱਜਣ ਕਜਾਉਣ ਦਾ, ਕੋਈ ਵੀ ਨਹੀਂ ਹੱਲ, ਕੁਛ ਵੀ ਨਹੀਂ ਹੱਲ।
ਕੋਈ ਲੇਬਰ ਨਹੀਂਗਾ ਖਿਲਾਰਨਾ, ਜਿਹੜਾ ਜ਼ਿਮੀਂਦਾਰ ਨੇ ਆਪ ਖਿਲਾਰਨਾ, ਭਾਵੇਂ 10 ਦਿਨ ਖਿਲਾਰੇ, ਭਾਵੇਂ 15 ਦਿਨ ਖਿਲਾਰੇ, ਉਹ ਆਪ ਖਿਲਾਰਨਾ।
ਆਪ ਹੀ ਖਿਲਾਰਨੇ, ਆਪ ਹੀ ਛੱਡਦੇ ਆ।
ਠੀਕ ਹੈ।
ਹਾਂ, ਬੜਾ ਖੱਜਲ ਖੁਆਰੇ, ਘਰੋਂ ਕੰਮ ਛੱਡ ਕੇ ਆਣ ਕੇ ਤੇ ਝੋਨੇ ਤੇ ਲੱਗ ਜਾਈਦਾ।
ਕਹਿਣ ਦਾ ਮਤਲਬ ਹੈ ਮਾਲਕ ਵੀ ਆਪ ਤੇ ਲੇਬਰ ਵੀ ਆਪ।
ਹਾਂ, ਮਾਲਕ ਵੀ ਆਪ ਤੇ ਲੇਬਰ ਵੀ ਆਪ, ਕੋਈ ਪੁੱਛ ਦੱਸ ਨਹੀਂ, ਕੋਈ ਲੇਬਰ ਵਾਲਾ ਖਿਲਾਰਦਾ ਨਹੀਂਗਾ, ਢੇਰੀਆਂ ਆਪ ਨੂੰ ਖਿਲਾਰਨੀਆਂ ਪੈਂਦੀਆਂ ਸਾਰਿਆਂ ਨੂੰ।
ਅਸੀਂ ਤਾਂ ਸਾਨੂੰ ਤਾਂ ਸੜਕ ਤੇ ਕੱਢ ਕੇ ਬਹਾ ਦਿੰਦੇ ਉਹ। ਜਦੋਂ ਅਸੀਂ ਮੰਡੀ ਜਾਂਦੇ ਨਾ, ਸਾਨੂੰ ਸੜਕ ਤੇ ਕੱਢ ਕੇ ਬਹਾ ਦਿੰਦੇ, ਉੱਥੇ ਅਸੀਂ ਬਹਿ ਜਾਵਾਂਗੇ ਬਸ।
ਭਾਵੇਂ 10 ਦਿਨ ਨਾ ਵਿਕੇ, 10 ਦਿਨ ਉਹਨਾਂ ਨੇ ਖਿਲਾਰੀ ਰਹਿਣਾ ਵੀ ਵਿੱਚ ਮਾਰੀ ਚਲੋ ਪੈਰ ਪੂਰ ਤੇ ਕਈਆਂ ਕੁਈਆਂ ਨਾਲ ਖਿਲਾਰੀ ਚੱਲੋ। ਤੇ ਜਦੋਂ ਕਈ ਵਾਰੀ 14 ਆ ਜਾਂਦਾ, 15 ਆ ਜਾਂਦਾ, 15 ਤੇ ਵੀ ਸੈੱਟ ਨਹੀਂ ਆਉਂਦਾ ਕਈ ਵਾਰੀ।
ਨਹੀਂ ਬਾਈ, ਸਰਕਾਰਾਂ ਤਾਂ ਕਹਿੰਦੀਆਂ ਸੀ ਅਸੀਂ ਕਿਸਾਨ ਨੂੰ ਮੰਡੀ 'ਚ ਰੁਲਣ ਨਹੀਂ ਦੇਣਾਗਾ, ਨਾਲ ਦੀ ਨਾਲ ਝੋਨਾ ਲਿਆਓ, ਤਲਾਓ ਤੇ ਆਲਾ ਘਰਾਂ ਨੂੰ ਜਾਓ।
ਨਹੀਂ ਨਹੀਂ ਬਾਈ, ਸਰਕਾਰਾਂ ਦਾ ਬਹੁਤ ਕੁਛ ਕਹੀ ਜਾਂਦੀਆਂ, ਸਰਕਾਰਾਂ ਬਹੁਤ ਕੁਛ ਕਹੀ ਜਾਂਦੀਆਂ, ਪਰ ਉਹ ਕੰਮ ਹੁੰਦੇ ਨਹੀਂਗੇ।
ਉਹ ਜਿਹੜੇ ਕੰਮ ਉਹਨਾਂ ਦੇ ਉਹ ਬਸ ਉਹ ਬਿਆਨਾਂ ਵਿੱਚ ਹੀ ਨੇ।
ਹਾਂ, ਬਿਆਨਾਂ ਵਿੱਚ ਹੀ ਆ ਬਸ।
ਅੱਛਾ ਅੱਛਾ।
ਹਾਂ।
ਉਹਦਾ ਆਰਡਰ ਕਰਨ ਵਾਲੇ, ਉਹਦਾ ਆਰਡਰ ਕਰਨ ਵਾਲੇ ਆ, ਬਿਆਨਾਂ ਜੀ ਆ, ਇੱਥੇ ਕੁਛ ਵੀ ਨਹੀਂ ਉੱਪੜਦਾ ਸਾਡੇ ਕੋਲ ਜੀ।
ਕਿਵੇਂ ਬਾਪੂ ਜੀ? ਠੀਕ ਹੈ, ਠੀਕ ਹੈ। ਸੋ ਤੁਸੀਂ
ਮਾਰਕੀਟ ਕਮੇਟੀ ਦੇ ਚੇਅਰਮੈਨ ਹਰਪ੍ਰੀਤ ਜੀ, ਉਹਨਾਂ ਨਾਲ ਗੱਲਬਾਤ ਕਰਦੇ, ਉਹਨਾਂ ਤੋਂ ਮੁੱਢਲੀ ਜਾਣਕਾਰੀ ਲੈਣੀ। ਹਾਂਜੀ ਸਰ। ਸਰ, ਅੱਜ ਅਸੀਂ ਤਲਵੰਡੀ ਭਾਈ ਮੰਡੀ ਦਾ ਦੌਰਾ ਕੀਤਾ, ਕਿਸਾਨਾਂ ਨਾਲ ਗੱਲਬਾਤ ਵੀ ਹੋਈ ਹੈ। ਪ੍ਰਬੰਧ ਕਹਿੰਦੇ ਲੈਟਰਿਨ ਬਾਥਰੂਮ ਚਲੋ ਦੂਰ ਆ, ਵਧੀਆ ਸਾਫ ਸੁਥਰਾ ਹੈਗਾ, ਪਰ ਕਹਿੰਦੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਜਿਹੜਾ ਘੱਟ ਆ।
ਨਹੀਂ, ਪੀਣ ਵਾਲੇ ਵੀ ਸਾਡੇ ਜਿੰਨੇ ਵੀ ਸਾਰੇ ਬੰਦੇ ਤਕਰੀਬਨ ਭਾਏ ਹੋਏ ਆ, ਤੁਸੀਂ ਚੈੱਕ ਕਰ ਸਕਦੇ ਆ। ਜੇ ਕੋਈ ਨਹੀਂ ਹੈਗਾ ਤੇ ਉਹਦੇ ਤੇ ਅਸੀਂ ਕਾਰਵਾਈ ਕਰਾਂਗੇ। ਤੁਸੀਂ ਦੱਸੋ ਸਾਨੂੰ ਵੀ ਇਸ ਜਗ੍ਹਾ ਤੇ ਬੰਦਾ ਸਾਡਾ ਕੋਈ ਹੈ ਨਹੀਂਗਾ ਪਾਣੀ ਪਿਆਉਣ ਵਾਲਾ ਉਹ ਤੇ ਅਸੀਂ ਕਾਰਵਾਈ ਕਰਾਂਗੇ।
ਜੀ,
ਸਾਨੂੰ ਦੱਸੋ ਜੇ ਕੋਈ ਹੈ। ਅਸੀਂ ਸਾਡੇ ਮੁੰਡੇ ਹਮੇਸ਼ਾ ਚੈੱਕ ਕਰਦੇ ਆ, ਇਹਨਾਂ ਦੀ ਡਿਊਟੀ ਲਾਈ ਆ ਵੀ ਤੁਸੀਂ ਤੜਕੇ ਸਾਰੇ ਐ ਚੈੱਕ ਕਰੋ ਵੀ ਜੇ ਕੋਈ ਹੈਗੀ ਲੱਗਦੀ ਆ ਗੜਬੜ, ਉਹਦੇ ਤੇ ਕਾਰਵਾਈ ਕੀਤੀ ਜਾਊਗੀ।
ਇੱਕ ਸਰ ਜੇ ਆਪਾਂ ਗੱਲ ਕਰੀਏ, ਕਹਿੰਦੇ ਵੀ ਜਿਹੜਾ ਬਾਰਦਾਨਾ ਮਿਲ ਰਿਹਾ ਸਾਨੂੰ ਪੁਰਾਣਾ ਮਿਲ ਰਿਹਾ ਬਹੁਤ ਜ਼ਿਆਦਾ, ਵਿੱਚੋਂ ਫਟਿਆ ਵੀ ਹੈਗਾ।
ਇਹ ਤਾਂ ਨਾ ਸ਼ੈਲਰ ਵਾਲਿਆਂ ਦਾ ਹੈ, ਸ਼ੈਲਰ ਵਾਲੇ ਦਿੰਦੇ ਆ। ਸ਼ੈਲਰ ਵਾਲਿਆਂ ਨੇ ਉਹਦੇ ਸ਼ੈਲਰ 'ਚ ਹੀ ਲਾਉਣਾ ਹੀ ਹੁੰਦੀ ਆ, ਹਨਾ? ਤੇ ਜਿਹੜੇ ਇੰਸਪੈਕਟਰ ਆ ਉਹ ਨਵਾਂ ਦਿੰਦੇ ਆ।
ਠੀਕ ਹੈ।
ਹਾਂ, ਇੰਸਪੈਕਟਰਾਂ ਨੇ ਜਿਹੜਾ ਉਹ ਨਵਾਂ ਹੀ ਦੇਣਾ ਹੁੰਦਾ। ਇਹ ਜਿਹੜੇ ਸ਼ੈਲਰ ਵਾਲੇ ਆ, ਇਹਨਾਂ ਨੇ ਉੱਥੇ ਆਪ ਤੇ ਹੀ ਲਿਜਾਣਾ ਹੁੰਦਾ, ਉਹੀ ਦਿੰਦੇ ਆ ਉਹਨਾਂ ਨੂੰ ਕੋਲੋਂ।
ਇੱਕ ਸਰ ਜਿਹੜਾ ਇਹਨਾਂ ਦਾ ਪੀਣ ਵਾਲੇ ਪਾਣੀ ਦਾ ਪ੍ਰਬੰਧ ਤੁਸੀਂ ਕਿਹਾ ਥਾਂ ਥਾਂ ਤੇ ਲੱਗਾ, ਪਰ ਇਹ ਤਾਂ ਕਹਿੰਦੇ ਵੀ ਅਸੀਂ ਆਪਦੇ ਘਰੋਂ ਬੋਤਲਾਂ ਲੈ ਕੇ ਆਉਂਦੇ ਹਾਂ। ਕੋਈ ਖਾਸ ਵੈਸੇ ਦੌਰਾ ਅਸੀਂ ਵੀ ਕੀਤਾ, ਸਾਨੂੰ ਸਿਰਫ ਇੱਕ ਮੇਨ ਐਂਟਰੀ ਤੇ ਹੀ ਬੰਦਾ ਦਿੱਤਾ ਪਾਣੀ ਵਾਲਾ, ਉਸ ਤੋਂ ਇਲਾਵਾ ਕੋਈ ਦਿਸਾ ਨਹੀਂ ਪੰਜਾਬ ਮੰਡੀ ਵਿੱਚ।
ਪਤਾ ਕੀ ਹੈ, ਪਾਣੀ ਦਾ ਕਈ ਵਾਰੀ ਹਰੇਕ ਕਿਸਾਨ ਨੂੰ ਵੀ ਲੱਗਿਆ ਹੁੰਦਾ ਵੀ ਮੈਂ ਯਾਰ ਘਰ ਦਾ ਪਾਣੀ ਪੀਣਾ, ਉਹ ਆਦਤ ਬਣੀ ਹੁੰਦੀ ਹੈ।
ਹਾਂਜੀ।
ਜਿਵੇਂ ਮੈਂ ਵੀ ਹੈ, ਹੁਣ ਮੇਰੇ ਵੀ ਉੱਥੇ ਲੱਗਾ ਹੋਇਆ, ਮੈਂ ਫਿਰ ਵੀ ਘਰ ਦਾ ਪਾਣੀ ਪੀਣਾ ਯਾਰ, ਉਹ ਆਦਤ ਬਣੀ ਹੁੰਦੀ ਹੈ ਵੀ ਮੈਂ ਘਰ ਦਾ ਪਾਣੀ ਪੀਣਾ। ਪਰ ਸਾਡੇ ਸਾਰੇ ਵਾਟਰ ਕੂਲਰ ਲੱਗੇ ਹੋਏ ਆ, ਉਹ ਦੇਖੋ ਜਾ ਕੇ ਜਿੱਥੇ ਤੇ ਟੈਂਟ ਲੱਗੇ ਆ, ਸਾਰੇ ਬੰਦੇ ਛੱਡੇ ਹੋਏ ਆ।
ਕੋਈ ਇੱਕਾ ਦੁੱਕਾ ਜੇ ਹੋਇਆ ਤਾਂ ਕੋਈ ਬਿਮਾਰ ਬਮੂਰ ਹੋ ਸਕਦਾ ਮਾੜਾ ਮੋਟਾ, ਨਹੀਂ ਉੱਦਾਂ ਨਹੀਂ।
ਇੱਕ ਸਰ, ਮੈਂ ਹੁਣੇ ਇਹਨਾਂ ਨਾਲ ਗੱਲਬਾਤ ਕੀਤੀ ਤੁਹਾਡੇ ਆਉਣ ਤੋਂ ਪਹਿਲਾਂ, ਇਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਲੇਬਰ ਦੀ ਬਹੁਤ ਜ਼ਿਆਦਾ ਸ਼ਾਰਟੇਜ ਆ ਇੱਥੇ, ਸਾਨੂੰ ਆਪ ਨੂੰ ਹੀ ਝੋਨਾ ਵਗੈਰਾ ਖਿਲਾਰਨਾ ਪੈਂਦਾ।
ਲੇਬਰ ਨਹੀਂ, ਐਤਕੀ ਤਾਂ ਮੈਂ ਤਾਂ ਸੁਣਿਆ ਨਹੀਂ ਕੋਈ, ਮੈਨੂੰ ਤਾਂ ਆਂਹਦੇ ਬਹੁਤ ਵਧੀਆ ਆ। ਹੁਣੇ ਮੇਰੇ ਕੋਲੇ ਕਿਸਾਨ ਬਹਿ ਕੇ ਗਏ ਆ, ਉਹ ਕਹਿੰਦੇ ਬਾਈ ਨਾਲ ਦੀ ਨਾਲ ਹੀ ਚੱਕੀ ਜਾਂਦੇ ਆ, ਨਾਲ ਦੀ ਨਾਲ ਹੀ ਆਈ ਜਾਂਦਾ, ਨਾਲ ਦੀ ਨਾਲ ਹੀ ਚੱਕੀ ਜਾਂਦੇ, ਲੇਬਰ ਦੀ ਕੋਈ ਦਿੱਕਤ ਨਹੀਂ ਮੇਰੇ ਹਿਸਾਬ ਨਾਲ ਤਾਂ ਨਹੀਂ ਹੈਗੀ ਕੋਈ।
ਚੇਅਰਮੈਨ ਸਾਹਿਬ, ਕਿਸਾਨਾਂ ਨਾਲ ਗੱਲਬਾਤ ਕੀਤੀ ਸੀ ਤੇ ਕਹਿੰਦੇ ਸਾਨੂੰ ਅੱਜ ਘੱਟੋ ਘੱਟ 8 ਤੋਂ 9 ਦਿਨ ਹੋ ਗਏ ਆ, ਕੱਲ ਢੇਰੀ ਆ ਮਿਲ ਕੇ ਕੀਤੀ ਤੇ ਹਜੇ ਮਾਲ ਸਾਡਾ ਚੱਕਿਆ ਨਹੀਂ ਗਿਆ।
ਨਹੀਂ ਕੋਈ, ਇਹ ਤਾਂ ਮੌਚਰ ਦਾ ਕੋਈ ਫਰਕ ਹੋ ਸਕਦਾ ਹੈ। ਜੇ ਮੌਚਰ ਸਹੀ ਹੈ ਤੇ ਨਾਲ ਦੀ ਨਾਲ ਹੀ ਚੱਕਿਆ ਜਾਂਦਾ ਹੈ। ਉਹ ਤਾਂ ਇਹਨਾਂ ਨੂੰ ਮੈਨੂੰ ਦੱਸਣ ਵੀ ਕਿਹੜੇ ਮੌਚਰ ਕਦੋਂ ਆਇਆ, ਇਹਨਾਂ ਦਾ ਆੜ੍ਹਤੀਏ ਨੇ ਚੈੱਕ ਕੀਤਾ ਹੋਊਗਾ, ਆਦੇ ਬੰਦੇ ਨੇ, ਕਿ ਜੇ ਉਹ ਮੌਚਰ 'ਚ ਫਰਕ ਹੋਵੇ ਤਾਂ ਉਹ ਮਾੜਾ ਜਿਹਾ ਲਾਉਣੀ ਪੈਂਦੀ ਹੈ ਨਾ ਧੁੱਪ।
ਸਰ, ਤੁਸੀਂ ਮੋਚਰ ਦੀ ਗੱਲ ਕੀਤੀ, ਕਿੰਨਾ ਮੋਚਰ ਸਹੀ ਮੀਡੀਅਮ ਜਿਹੜਾ ਹੈਗਾ?
17 17 ਪੁਆਇੰਟ।
17 ਪੁਆਇੰਟ, ਠੀਕ ਹੈ ਜੀ।
ਸੋ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਜਿਹੜੇ ਭਰਾ ਬੈਠੇ ਆ, ਉਹਨਾਂ ਨੇ ਦੱਸਿਆ ਕਿ ਸਾਨੂੰ ਅੱਜ 10-10 12-12 ਦਿਨ ਜਿਹੜਾ ਮੰਡੀ ਵਿੱਚ ਆਇਆਂ ਨੂੰ ਹੋ ਗਏ ਆ। ਸਾਡਾ ਝੋਨਾ ਮੌਚਰ ਵੀ ਚੈੱਕ ਕੀਤਾ ਜਾਂਦਾ, ਝੋਨਾ ਭਰਿਆ ਵੀ ਗਿਆ, ਮਾਲ ਤੋਲਿਆ ਵੀ ਗਿਆ, ਪਰ ਹਜੇ ਤੱਕ ਚੁਕਾਈ ਨਹੀਂ ਹੋਈਗੀ। Lok khaber tv ਲਈ ਜਗਰੂਪ ਸਿੰਘ ਮਾਨ, ਤਲਵੰਡੀ ਭਾਈ।